ਇਸ ਸ਼ੋਭਾ ਯਾਤਰਾ ਦੇ ਵਿੱਚ ਸਭ ਤੋਂ ਪਹਿਲਾਂ ਜੀ 11 ਵਜੇ ਹਵਨ ਯੱਗ ਹੋਊਗਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਜੀ ਕਿ ਤੁਸੀਂ ਸਾਰੇ ਜਾਣੇ ਇਹ ਹਵਨ ਦੇ ਉੱਤੇ ਆ ਕੇ ਆਪਣੀ ਆਹੂਤੀ ਪਾਓ। ਇਹ ਹਵਨ ਸ਼ਹਿਰ ਦੀ ਰਾਮਨੌਮੀ ਤੇ ਸੁੱਖ ਸ਼ਾਂਤੀ ਵਾਸਤੇ ਹਵਨ ਕਰਾਇਆ ਜਾ ਰਿਹਾ ਹੈ। ਗਾਂਧੀ ਚੌਂਕ ਤੋਂ, ਨਹਿਰੂ ਗੇਟ ਤੋਂ ਹੁੰਦੇ, ਸਾਰੇ ਗੇਟਾਂ ਤੋਂ ਬਾਹਰੋਂ ਬਾਹਰ ਹੁੰਦੀ ਹੋਈ ਤੇ ਪਹਾੜੀ ਗੇਟ ਜਾ ਕੇ ਸਮਾਪਨ ਹੋਏਗਾ। ਤੇ ਪਹਾੜੀ ਗੇਟ ਹਰ ਸਾਲ ਦੀ ਤਰ੍ਹਾਂ ਜਿਸ ਸਾਲ ਉੱਥੇ ਸਟੇਜ ਲੱਗਦੀ ਹੈ, ਉਸੇ ਤਰ੍ਹਾਂ ਸਟੇਜ ਉੱਥੇ ਵੀ ਲੱਗੇਗੀ। ਜਿਹੜੇ ਬੰਦੇ ਹਵਨ ਦੇ ਵਿੱਚ ਆਹੂਤੀ ਪਾਉਣਾ ਚਾਹੁੰਦੇ ਨੇ, ਉਹ ਆਪਣੀ ਆਹੂਤੀ ਪਾਉਣ ਪੁਰਾਣੀ ਦਾਣਾ ਮੰਡੀ 12 ਵਜੇ, ਲੇਟ ਤੋਂ ਲੇਟ 12 ਵਜੇ ਤੱਕ ਜ਼ਰੂਰ ਪਹੁੰਚਣ।
ਜਾਗਰਣ ਜਿਹੜਾ ਨਿਊ ਏਕਤਾ ਕਲੱਬ ਵਾਲਿਆਂ ਨੇ ਵੇਖਣਾ ਤੇ ਬੜੀ ਉਡੀਕ ਕਰਦੇ ਨੇ ਸਾਲ, 27 ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਆ। ਉੱਥੇ ਵੀ ਤੁਸੀਂ ਹਰ ਵਾਰ ਕਹਿੰਦੇ ਹੋ ਕਿ ਜਾਗਰਣ ਜਿਹੜਾ ਸਾਡਾ ਨਹੀਂ, ਲੋਕਾਂ ਦਾ ਜਾਗਰਣ ਆ, ਸਾਰਿਆਂ ਦਾ ਸਾਂਝਾ ਜਾਗਰਣ ਹੈ। ਤੇ ਕਿੱਦਾਂ ਹਵਨ ਜੱਗ ਦੇ ਵਿੱਚ ਪਹੁੰਚਣਾ ਹੈ, ਕਿੱਥੋਂ ਕਿੱਥੋਂ ਸਰੋਪ ਆ ਰਹੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ।
ਇਹ ਸ਼ਹਿਰ ਵਾਸੀਆਂ ਦਾ ਹੀ ਜਾਗਰਣ ਹੈ ਜੀ, ਸ਼ਹਿਰ ਵਾਸੀਆਂ ਦਾ ਹੀ ਕਲੱਬ ਹੈ। ਤੁਸੀਂ ਸਾਡੇ ਜਾਗਰਣ ਦੇ ਉੱਤੇ ਕੀ ਵੇਖਦੇ ਹੋ ਕਿ ਆਪਕਾ ਆਪਣਾ ਜਾਗਰਣ, ਫੈਮਿਲੀ ਵਾਲਾ ਮਾਹੌਲ ਹੁੰਦਾ ਜਾਗਰਣ। ਤੇ ਫੈਮਿਲੀ ਵਿੱਚ ਇਹ ਨਹੀਂ ਹੁੰਦਾ ਕਿ ਲੈਫਟ ਸਾਈਡ ਤੇ ਬੰਦੇ ਬਹਿਣਗੇ, ਰਾਈਟ ਸਾਈਡ ਤੇ ਲੇਡੀਜ਼ ਬਹਿਣਗੀਆਂ। ਫੈਮਿਲੀ ਵਾਂਗਰ ਮਾਹੌਲ ਬਣ ਕੇ ਸਾਰਾ ਬਹਿੰਦਾ। ਤੇ ਇਸੇ ਤਰ੍ਹਾਂ ਇਸ ਵਾਰ ਦੂਸਰੀ ਵਾਰ ਸ਼ੋਭਾ ਯਾਤਰਾ ਤੇ ਵੀ ਸਾਡੇ ਕਲਾਕਾਰ ਮਥੁਰਾ, ਵਰਿੰਦਾਵਨ, ਆਗਰਾ, ਦਿੱਲੀ ਤੇ ਸਾਡੇ ਪੰਜਾਬ ਤੋਂ ਵੀ, ਲੁਧਿਆਣੇ ਤੋਂ ਵੀ ਆ ਰਹੇ ਨੇ।
Can TV Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਨਿਊ ਏਕਤਾ ਕਲੱਬ ਦੇ ਮੈਂਬਰਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, 5 ਤਰੀਕ ਨੂੰ ਬੜੀ ਵੱਡੀ ਸ਼ੋਭਾ ਯਾਤਰਾ ਜਿਹੜੀ ਕੱਢਣ ਜਾ ਰਹੇ ਨੇ। ਨਿਊ ਏਕਤਾ ਕਲੱਬ ਬਟਾਲਾ ਵਾਲੇ ਹਰ ਸਾਲ ਜਾਗਰਣ ਵੀ ਕਰਵਾਉਂਦੇ ਨੇ ਤੇ ਲੋਕ ਉਡੀਕ ਕਰਦੇ ਨੇ ਕਿ ਜਾਗਰਣ ਦੇਖਣ ਜਾਣਾ ਹੈ। ਬੜਾ ਵਧੀਆ ਉਪਰਾਲਾ ਹੁੰਦਾ ਹੈ, ਸਾਰਿਆਂ ਦਾ ਤੁਹਾਡਾ ਆਪਣਾ ਜਾਗਰਣ। ਗੱਲਬਾਤ ਕਰਾਂਗੇ, ਸਮੁੱਚੀ ਟੀਮ ਜਿਹੜੀ ਬੈਠੀ ਹੈ ਨਿਊ ਏਕਤਾ ਕਲੱਬ ਬਟਾਲਾ ਵਾਲੇ, 27 ਸਾਲ ਹੋ ਗਏ ਨੇ ਸੇਵਾ ਕਰਦੇ, ਜਾਗਰਣ ਕਰਵਾਉਂਦੇ ਨੇ ਮਹਾਮਾਈ ਦਾ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ, ਰਾਮਨੌਮੀ ਤੇ ਵੀ ਸ਼ੋਭਾ ਯਾਤਰਾ ਕੱਢਦੇ ਨੇ ਤੇ ਬੜਾ ਵੱਡਾ ਜਿਹੜਾ ਇਹ ਇਕੱਠ ਹੁੰਦਾ ਹੈ, ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਤੇ ਪ੍ਰੋਗਰਾਮ ਵੀ ਬਹੁਤ ਵਧੀਆ ਕਰਦੇ ਨੇ, ਅਰੇਂਜਮੈਂਟ ਵੀ ਬੜੇ ਵਧੀਆ ਕਰਦੇ ਨੇ। ਆਪਾਂ ਗੱਲਬਾਤ ਕਰਾਂਗੇ, ਧੀਰਜ ਕੁੰਦਰਾ ਕਰਤਾ ਧਰਤਾ ਨੇ, ਪ੍ਰਧਾਨ ਨੇ, ਗੱਲਬਾਤ ਕਰਦੇ, ਕੀ ਕਹਿਣਾ ਹੈ? ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੁੰਦਰਾ ਸਾਹਿਬ, ਕਿੱਦਾਂ ਲੱਗਦਾ ਜੀ ਤੁਹਾਡਾ ਸਾਰਿਆਂ ਦਾ ਆਪਣਾ ਜਾਗਰਣ, ਨਿਊ ਏਕਤਾ ਕਲੱਬ ਵੱਲੋਂ 27 ਸਾਲ ਹੋ ਗਿਆ ਸੇਵਾ ਨਿਭਾ ਰਹੇ ਹੋ ਤੇ ਨਾਲ ਦੀ ਨਾਲ ਹਵਨ ਯੱਗ ਵੀ ਹੁੰਦੇ ਨੇ ਤੇ ਨਾਲ ਦੀ ਨਾਲ ਸ਼ੋਭਾ ਯਾਤਰਾ ਵੀ ਰਾਮਨੌਮੀ ਤੇ ਕੱਢੀ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਰਾਮਨੌਮੀ ਦੇ ਸੈਕਿੰਡ ਸ਼ੋਭਾ ਯਾਤਰਾ ਜੀ, ਲਗਾਤਾਰ ਜਿਹੜੀ ਦੂਸਰੀ ਸ਼ੋਭਾ ਯਾਤਰਾ ਹੋ ਰਹੀ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਸਭ ਤੋਂ ਪਹਿਲਾਂ ਜੀ 11 ਵਜੇ ਹਵਨ ਯੱਗ ਹੋਊਗਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਜੀ ਕਿ ਤੁਸੀਂ ਸਾਰੇ ਜਾਣੇ ਇਹ ਹਵਨ ਦੇ ਉੱਤੇ ਆ ਕੇ ਆਪਣੀ ਆਹੂਤੀ ਪਾਓ।
ਇਹ ਹਵਨ ਸ਼ਹਿਰ ਦੀ ਰਾਮਨੌਮੀ ਤੇ ਸੁੱਖ ਸ਼ਾਂਤੀ ਵਾਸਤੇ ਹਵਨ ਕਰਾਇਆ ਜਾ ਰਿਹਾ ਤੇ ਹਰ ਬੰਦਾ ਆਪਣੀ ਆਹੂਤੀ ਪਾਉਣ ਜ਼ਰੂਰ ਆਏ। ਇਹ ਸ਼ੋਭਾ ਯਾਤਰਾ 2 ਵਜੇ ਸਟਾਰਟ ਹੋ ਜਾਏਗੀ ਤੇ ਗਾਂਧੀ ਚੌਂਕ ਤੋਂ, ਨਹਿਰੂ ਗੇਟ ਤੋਂ ਹੁੰਦੀ, ਸਾਰੇ ਗੇਟਾਂ ਤੋਂ ਬਾਹਰੋਂ ਬਾਹਰ ਹੁੰਦੀ ਹੋਈ ਤੇ ਪਹਾੜੀ ਗੇਟ ਜਾ ਕੇ ਸਮਾਪਨ ਹੋਏਗਾ। ਤੇ ਪਹਾੜੀ ਗੇਟ ਹਰ ਸਾਲ ਦੀ ਤਰ੍ਹਾਂ ਜਿਸ ਸਾਲ ਉੱਥੇ ਸਟੇਜ ਲੱਗਦੀ ਹੈ, ਉਸੇ ਤਰ੍ਹਾਂ ਸਟੇਜ ਉੱਥੇ ਵੀ ਲੱਗੇਗੀ। ਜਿਹੜੇ ਬੰਦੇ ਹਵਨ ਦੇ ਵਿੱਚ ਆਹੂਤੀ ਪਾਉਣਾ ਚਾਹੁੰਦੇ ਨੇ, ਉਹ ਆਪਣੀ ਆਹੂਤੀ ਪਾਉਣ ਪੁਰਾਣੀ ਦਾਣਾ ਮੰਡੀ 12 ਵਜੇ, ਲੇਟ ਤੋਂ ਲੇਟ 12 ਵਜੇ ਤੱਕ ਜ਼ਰੂਰ ਪਹੁੰਚਣ।
ਕੁੰਦਰਾ ਸਾਹਿਬ, ਲੋਕ ਉਡੀਕ ਕਰਦੇ ਰਹਿੰਦੇ ਨੇ ਕਿ ਜਾਗਰਣ ਜਿਹੜਾ ਨਿਊ ਏਕਤਾ ਕਲੱਬ ਵਾਲਿਆਂ ਦੇ ਵੇਖਣਾ, ਤੇ ਬੜੀ ਉਡੀਕ ਕਰਦੇ ਨੇ। ਸਾਲ 27 ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਆ, ਉੱਥੇ ਵੀ ਤੁਸੀਂ ਹਰ ਵਾਰ ਕਹਿੰਦੇ ਹੋ ਕਿ ਜਾਗਰਣ ਜਿਹੜਾ ਸਾਡਾ ਨਹੀਂ, ਇਹ ਲੋਕਾਂ ਦਾ ਜਾਗਰਣ, ਸਾਰਿਆਂ ਦਾ ਸਾਂਝਾ ਜਾਗਰਣ ਹੈ। ਤੇ ਕਿੱਦਾਂ ਹਵਨ ਜੱਗ ਦੇ ਵਿੱਚ ਪਹੁੰਚਣਾ ਹੈ, ਕਿੱਥੋਂ ਕਿੱਥੋਂ ਸਰੂਪ ਆ ਰਹੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਇਹ ਸ਼ਹਿਰ ਵਾਸੀਆਂ ਦਾ ਹੀ ਜਾਗਰਣ ਹੈ ਜੀ, ਸ਼ਹਿਰ ਵਾਸੀਆਂ ਦਾ ਹੀ ਕਲੱਬ ਹੈ। ਤੁਸੀਂ ਸਾਡੇ ਜਾਗਰਣ ਦੇ ਉੱਤੇ ਇੱਕ ਚੀਜ਼ ਵੇਖਦੇ ਹੋ ਕਿ ਆਪਕਾ ਆਪਣਾ ਜਾਗਰਣ, ਫੈਮਿਲੀ ਵਾਲਾ ਮਾਹੌਲ ਹੁੰਦਾ ਜਾਗਰਣ 'ਚ। ਤੇ ਫੈਮਿਲੀ ਵਿੱਚ ਇਹ ਨਹੀਂ ਹੁੰਦਾ ਕਿ ਲੈਫਟ ਸਾਈਡ ਤੇ ਬੰਦੇ ਬਹਿਣਗੇ, ਰਾਈਟ ਸਾਈਡ ਤੇ ਲੇਡੀਜ਼ ਬਹਿਣਗੀਆਂ। ਫੈਮਿਲੀ ਵਾਂਗਰ ਮਾਹੌਲ ਬਣ ਕੇ ਸਾਰਾ ਬਹਿੰਦਾ। ਤੇ ਇਸੇ ਤਰ੍ਹਾਂ ਇਸ ਵਾਰ ਦੂਸਰੀ ਵਾਰ ਸ਼ੋਭਾ ਯਾਤਰਾ ਤੇ ਵੀ ਸਾਡੇ ਕਲਾਕਾਰ ਮਥੁਰਾ, ਵਰਿੰਦਾਵਨ, ਆਗਰਾ, ਦਿੱਲੀ ਤੇ ਸਾਡੇ ਪੰਜਾਬ ਤੋਂ, ਲੁਧਿਆਣੇ ਤੋਂ ਆ ਰਹੇ ਨੇ। ਤੇ ਮੇਰੀ ਫੇਰ ਦੁਬਾਰਾ ਹੱਥ ਜੋੜ ਕੇ ਬੇਨਤੀ ਹੈ ਜੀ, ਆਓ ਪਹਿਲਾਂ ਹਵਨ ਦੇ ਉੱਤੇ ਆਹੂਤੀ ਪਾਈਏ ਤੇ ਫਿਰ ਉਸ ਤੋਂ ਬਾਅਦ ਸਾਰੇ ਸ਼ਹਿਰ 'ਚ ਯਾਤਰਾ ਦੇ ਨਾਲ ਨਾਲ ਜਾ ਕੇ ਤੇ ਸਾਡਾ ਜਿੱਦਾਂ ਸਾਨੂੰ ਹਰ ਸਾਲ ਆਸ਼ੀਰਵਾਦ ਦਿੰਦੇ ਹੋ, ਉਸੇ ਤਰ੍ਹਾਂ ਆਸ਼ੀਰਵਾਦ ਦੇ ਕੇ ਇਸ ਯਾਤਰਾ ਨੂੰ ਵੀ ਸਫਲ ਕਰੋ। ਜੈ ਸ਼੍ਰੀ ਰਾਮ।
ਕੁੰਦਰਾ ਸਾਹਿਬ, ਅਲੱਗ ਕੋਈ ਚੀਜ਼ ਤੁਸੀਂ ਹਰ ਸਾਲ ਕਰਦੇ ਹੋ ਜਾਗਰਣ ਤੇ ਵੀ ਤੇ ਸ਼ੋਭਾ ਯਾਤਰਾ 'ਚ ਵੀ ਅਲੱਗ ਚੀਜ਼ ਹੁੰਦੀ ਹੈ ਕੁਛ ਨਾ ਕੁਛ ਤੁਹਾਡੇ ਵੱਲੋਂ। ਐਤਕੀ ਵਾਰ ਕੀ ਅਲੱਗ ਹੈ? ਮੈਨੂੰ ਲੱਗਦਾ ਕਿ ਜਿਹੜੇ ਸਰੂਪ ਆ ਰਹੇ ਨੇ ਉਹ ਵੀ ਕਿਤੇ ਨਾ ਕਿਤੇ ਅਲੱਗ ਚੀਜ਼ ਹੋਏਗੀ, ਤਾਂ ਕਿ ਤੁਸੀਂ ਉਹਨਾਂ ਨੂੰ ਉੱਥੋਂ ਬਟਾਲੇ ਬੁਲਾਇਆ ਹੈ, ਤੇ ਕੀ ਅਲੱਗ ਹੋਏਗਾ ਉਹ ਵੀ ਸਾਡੇ ਦਰਸ਼ਕਾਂ ਨੂੰ।
ਇਹ ਸਰੂਪ ਤੁਹਾਡੇ ਵੇਖਣ ਵਾਲੇ ਹੋਣਗੇ। ਸਰੂਪ ਰਾਮ ਜੀ, ਬਜਰੰਗਬਲੀ ਜੀ, ਰਾਧਾ ਕ੍ਰਿਸ਼ਨ ਜੀ ਦਾ ਸਰੂਪ ਆਏਗਾ ਜੀ। ਉਹਨਾਂ ਦੇ ਨਾਲ ਲਗਭਗ 60-70 ਬੰਦਿਆਂ ਦੀ ਟੀਮ ਹੈ ਜੀ ਉਹਨਾਂ ਦੀ। ਉਹ ਸਾਰਾ ਸਰੂਪ ਵੇਖਣ ਵਾਲੇ ਹੋਣਗੇ। ਮੇਰੇ ਬੋਲ ਕੇ ਘੱਟ ਸਮਝ ਲੱਗਣੀ ਹੈ, ਵੇਖ ਕੇ ਜ਼ਿਆਦਾ ਸਮਝ ਲੱਗਣੀ ਹੈ। ਇਸ ਲਈ ਮੈਂ ਉਹਨੂੰ ਥੋੜ੍ਹਾ ਜਿਹਾ ਚੁੱਪ ਰਹਿ ਕੇ ਜ਼ਿਆਦਾ ਤੁਹਾਨੂੰ ਕਹਿਣਾ ਚਾਹਾਂਗਾ। ਪਹੁੰਚ ਕੇ ਤੇ ਜਿਹੜਾ ਬੈਂਡ ਆ ਰਿਹਾ, ਬੈਂਡ ਦੇ ਨਾਲ ਜਿਹੜਾ ਬੈਂਡ ਦੀ ਲਾਈਟਿੰਗ ਹੈ, ਉਹ ਇੱਕ ਵੇਖਣ ਵਾਲੀ ਹੋਏਗੀ।
ਲਓ ਜੀ, ਗੱਲਬਾਤ ਕੀਤੀ ਹੈ ਨਿਊ ਏਕਤਾ ਕਲੱਬ ਨਹੀਂ, ਬਟਾਲਾ ਵਾਲਿਆਂ ਦਾ ਜਾਗਰਣ। 27 ਸਾਲ ਹੋ ਗਏ ਨੇ ਸੇਵਾ ਕਰਦੇ ਪਏ ਨੇ, ਸ਼ੋਅ ਆਫ ਨਹੀਂ ਕਰਦੇ, ਲੋਕਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ ਲੈਂਦੇ ਨੇ ਤੇ ਇੱਕ ਨੰਬਰ ਦੇ ਵਿੱਚ ਜਾਗਰਣ ਹੁੰਦਾ ਬਟਾਲਾ ਵਾਲਿਆਂ ਦਾ, ਤੇ ਰਾਮਨੌਮੀ ਦੇ ਉੱਤੇ ਅਲੱਗ ਕੋਈ ਚੀਜ਼ ਪੇਸ਼ ਕਰਦੇ ਨੇ। ਸੋ ਤੁਸੀਂ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਆਣ ਕੇ ਆਨੰਦ ਲਓ, ਤੁਸੀਂ ਸਰੂਪ ਦੇਖੋਗੇ ਤਾਂ ਕਿਤੇ ਨਾ ਕਿਤੇ ਸਿੱਧੀ ਲਿਵ ਉਹਨਾਂ ਦੇ ਨਾਲ ਜੁੜ ਜਾਏਗੀ। ਤੇ ਤੁਸੀਂ ਵੀ ਆਓ ਤੇ ਆਣ ਕੇ ਹਵਨ ਜੱਗ 'ਚ ਆਹੂਤੀ ਪਾਓ ਤੇ ਨਾਲ ਦੀ ਨਾਲ ਰਾਮ ਜੀ ਪੂਰੇ ਪਰਿਵਾਰ ਦੀ ਜਿਹੜੀ ਹੈ ਆਸ਼ੀਰਵਾਦ ਪ੍ਰਾਪਤ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ can TV Punjabi, Lucky Rajput, Batala.